ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੋ ਸੀਟਾਂ ਬਾਰੇ ਗੱਲ ਕਰਦੇ ਹਾਂ, ਫਰੀਦਕੋਟ ਸੀਟ ਤੇ ਬਠਿੰਡਾ ਸੀਟ ਬਾਰੇ। ਪਹਿਲਾਂ ਗੱਲ ਕਰਦੇ ਆਪਾਂ ਬਠਿੰਡਾ ਸੀਟ ਬਾਰੇ। ਇਹ ਸੀਟ ਤੋਂ ਬੇਸ਼ੱਕ ਪਹਿਲਾਂ ਲੱਖਾ ਸਿਧਾਣਾ ਮਾਨ, ਅਕਾਲੀ ਦਲ ਮਾਨ ਪਾਰਟੀ ਵੱਲੋਂ ਜਿਹੜਾ ਖੜਾ ਹੋਇਆਗਾ, ਜਗਦੇਵ ਸਿੰਘ ਖੁੱਡੀਆਂ ਖੜਾ ਹੋਇਆਗਾ ਆਮ ਆਦਮੀ ਪਾਰਟੀ ਵੱਲੋਂ ਤੇ ਜੀਤ ਮਹਿੰਦਰਾ ਕਾਂਗਰਸ ਵੱਲੋਂ ਖੜਾ ਹੋਇਆਗਾ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਬਠਿੰਡਾ ਸੀਟ ਤੋਂ ਹਰਸਿਮਰਤ ਲੜ ਸਕਦੀ ਆ। ਉਹਨੇ ਕਿਹਾ ਸੀ ਕਿ ਮੇਰਾ ਘਰ ਆ, ਮੈਂ ਇੱਥੋਂ ਲੜਾਂਗੀ ਚੋਣ। ਪਰ ਸੂਤਰਾਂ ਮੁਤਾਬਕ ਜਿਹੜੀ ਖਬਰ ਸਾਹਮਣੇ ਨਿਕਲ ਕੇ ਆ ਰਹੀਆਂ ਸੀ ਕਿ ਬਠਿੰਡਾ ਸੀਟ ਤੋਂ ਅਕਾਲੀ ਦਲ ਕਿਸੇ ਹੋਰ ਨੂੰ ਲੜਾ ਸਕਦੇ ਨੇ। ਪਰ ਹੁਣ ਇੱਕ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ ਬਠਿੰਡਾ ਸੀਟ ਤੋਂ ਹੁਣ ਸੁਖਬੀਰ ਬਾਦਲ ਖੁਦ ਚੋਣ ਲੜ ਰਹੇ ਨੇ। ਤੁਹਾਨੂੰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੱਸ ਦਈਏ ਕਿ ਜੇਕਰ ਬਠਿੰਡਾ ਸੀਟ ਤੋਂ ਸੁਖਬੀਰ ਬਾਦਲ ਚੋਣ ਲੜਦੇ ਨੇ, ਤੁਹਾਨੂੰ ਕੀ ਲੱਗਦਾ ਗਾ ਕਿ ਬਠਿੰਡਾ ਸੀਟ ਆ ਜਿਹੜੀ ਇੱਕ ਅਹਿਮ ਸੀਟ ਮਾਲਵੇ ਦੀ ਜਿਹੜੀ ਮੰਨੀ ਜਾਂਦੀ ਆ, ਪਰ ਇੱਥੇ ਜੇਕਰ ਸੁਖਬੀਰ ਬਾਦਲ ਖੜਾ ਹੁੰਦਾ ਗਾ ਤਾਂ ਤੁਹਾਨੂੰ ਇਹ ਚਾਂਸ ਲੱਗਦੇ ਆ ਕਿ ਸੁਖਬੀਰ ਬਾਦਲ ਦੇ ਕਿੰਨੇ ਕੁ ਚਾਂਸ ਲੱਗਦੇ ਆ ਜਿੱਤਣ ਦੇ ਤੁਹਾਨੂੰ? ਤੇ ਇਹਦੇ ਵਿੱਚ ਜਿਹੜਾ ਜਗਦੇਵ ਖੁੱਡੀਆਂ ਨੇ ਆਮ ਆਦਮੀ ਪਾਰਟੀ ਦਾ, ਉਹਦਾ ਵੀ ਲਗਾਤਾਰ ਵਿਰੋਧ ਹੋ ਰਿਹਾ ਹੈਗਾ, ਭਾਜਪਾ ਦੇ ਵਿਰੋਧ ਹੋ ਰਿਹਾ ਹੈਗਾ, ਕਾਂਗਰਸ ਦਾ ਆਪਸ ਵਿੱਚ ਕਲੇਸ਼ ਪੈ ਗਿਆ, ਬਚਿਆ ਸੀ ਇਕੱਲਾ ਲੱਖਾ ਸਿਧਾਣਾ। ਹੁਣ ਲੱਖਾ ਸਿਧਾਣਾ ਦੀ ਕੌਣ ਕੌਣ ਸਪੋਰਟ ਕਰਦਾ ਜਾਂ ਕੌਣ ਉਹਦੇ ਹੱਕ ਦੇ ਵਿੱਚ ਆਉਂਦਾ ਗਾ, ਪਰ ਇਸ ਵੇਲੇ ਤੁਹਾਨੂੰ ਇੱਕ ਵੱਡੀ ਖਬਰ ਦਿੰਦੇ ਆ ਕਿ ਬਠਿੰਡਾ ਸੀਟ ਤੋਂ ਸੁਖਬੀਰ ਬਾਦਲ ਖੁਦ ਚੋਣ ਲੜ ਰਿਹਾ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਪੰਜਾਬ ਯਾਤਰਾ ਦੌਰਾਨ ਸੁਖਬੀਰ ਬਾਦਲ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ ਗਾ। ਬਠਿੰਡਾ ਸੀਟ ਇਸ ਕਰਕੇ ਸੁਖਬੀਰ ਬਾਦਲ ਸ਼ਾਇਦ ਇਹ ਲੜ ਪਾਊਗਾ ਚੋਣ, ਕਿਉਂਕਿ ਬਠਿੰਡਾ ਸੀਟ ਦੇ ਉੱਤੇ ਜਿਹੜਾ ਇਸ ਵੇਲੇ ਦਾ ਦਬਾਅ ਅਕਾਲੀਆਂ ਨੂੰ ਜਿਹੜਾ ਇਹ ਪਤਾ ਲੱਗ ਗਿਆ ਕਿ ਕੌਣ ਕਿੰਨੇ ਪਾਣੀ ਦੇ ਵਿੱਚ ਆ। ਦੂਜੀ ਆਪਾਂ ਗੱਲ ਕਰਦੇ ਹਾਂ ਫਰੀਦਕੋਟ ਸੀਟ ਦੀ। ਫਰੀਦਕੋਟ ਸੀਟ ਦੇ ਵਿੱਚ ਅਨਮੋਲ ਖੜਾ ਹੋਇਆਗਾ, ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਵੱਲੋਂ, ਤੇ ਹੰਸਰਾਜ ਹੰਸ ਹੋਇਆਗਾ ਬੀਜੇਪੀ ਵੱਲੋਂ। ਹੁਣ ਆਪਾਂ ਨਾਲ ਹੀ ਗੱਲ ਕਰ ਲੈਂਦੇ ਆ ਫਰੀਦਕੋਟ ਸੀਟ ਦੀ। ਫਰੀਦਕੋਟ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਨੂੰ ਖੜਾ ਕੀਤਾ ਗਿਆ ਗਾ, ਹੰਸਰਾਜ ਹੰਸ ਨੂੰ ਬੀਜੇਪੀ ਵੱਲੋਂ ਖੜਾ ਕੀਤਾ ਗਿਆ, ਜਿਹਦਾ ਲਗਾਤਾਰ ਵਿਰੋਧ ਹੋ ਰਿਹਾ ਗਾ। ਅਕਾਲੀ ਦਲ ਵੱਲੋਂ ਵੀ ਜਿਹੜਾ ਇੱਕ ਕੈਂਡੀਡੇਟ ਖੜਾ ਕੀਤਾ ਗਿਆ ਸੀ। ਸ਼ਾਇਦ ਹੁਣ ਇੰਜ ਲੱਗਦਾ ਗਾ ਜਿਹੜਾ ਕੱਲ੍ਹ ਇੱਕ ਚੋਣ ਮੈਦਾਨ ਦੇ ਵਿੱਚ ਬੇਅੰਤ ਸਿੰਘ ਦਾ ਸਪੁੱਤਰ, ਜਿਸ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਉਹਦਾ ਪੁੱਤ ਜਿਹੜਾ ਪਹਿਲਾਂ 2004 ਦੇ ਵਿੱਚ ਇਲੈਕਸ਼ਨ ਲੜਿਆ ਸੀ, ਹੁਣ ਉਹ ਫਰੀਦਕੋਟ ਦੇ ਵਿੱਚੋਂ ਆਜ਼ਾਦ ਉਮੀਦਵਾਰ ਵਜੋਂ ਖੜਾ ਹੋ ਰਿਹਾ ਗਾ। ਹੁਣ ਕਿਤੇ ਨਾ ਕਿਤੇ ਇਹ ਇੰਜ ਜਾਪਦਾ ਗਾ ਕਿ ਅਕਾਲੀ ਦਲ ਸਰਦਾਰ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਦੀ ਸਪੋਰਟ ਕਰ ਸਕਦਾ ਗਾ, ਯਾਨੀ ਕਿ ਉਹ ਸੀਟ ਖਾਲੀ ਛੱਡ ਸਕਦਾ ਗਾ। ਇਹ ਇੱਕ ਵੱਡਾ ਜਿਹੜੀ ਅਪਡੇਟ ਸਾਹਮਣੇ ਆਈ ਆ, ਵੱਡੀ ਖਬਰ ਸਾਹਮਣੇ ਕੇ ਨਿਕਲ ਕੇ ਸਾਹਮਣੇ ਆਈ ਆ ਸੂਤਰਾਂ ਦੇ ਮੁਤਾਬਕ ਕਿ ਅਕਾਲੀ ਦਲ ਜਿਹੜਾ ਹੈਗਾ ਗਾ, ਉਹ ਹੁਣ ਬੇਅੰਤ ਸਿੰਘ ਦੇ ਪੁੱਤ ਦੀ ਜਿਹੜੀ ਹਮਾਇਤ ਕਰ ਸਕਦਾ ਗਾ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਮਾਨ ਉਹ ਵੀ ਹਮਾਇਤ ਕਰ ਦੇ ਸਕਦਾ ਗਾ ਤੇ ਕੁਝ ਹੋਰ ਜਿਹੜੀਆਂ ਪਾਰਟੀਆਂ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਜਿਹੜਾ ਸ਼ਾਇਦ ਇਸ ਵਾਰ ਫਰੀਦਕੋਟ ਸੀਟ ਆ ਜਿਹੜੀ ਸਭ ਤੋਂ ਹਾਰਡ ਸੀਟ ਦੱਸੀ ਜਾ ਰਹੀ ਆ, ਜਿਸ ਦੇ ਵਿੱਚ ਕਰਮਜੀਤ ਅਨਮੋਲ ਪਹਿਲਾਂ ਤੋਂ ਸ਼ੁਰੂ ਤੋਂ ਜਿਹੜਾ ਕਾਫੀ ਟਾਈਮ ਹੋ ਗਿਆ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਟਿਕਟ ਦਿੱਤੀ ਗਈ ਸੀ, ਹੰਸਰਾਜ ਹੰਸ ਨੂੰ ਟਿਕਟ ਦਿੱਤੀ ਗਈ ਸੀ। ਹੰਸਰਾਜ ਹੰਸ ਦਾ ਜਿਹੜਾ ਉੱਥੇ ਪੈਰ ਨਹੀਂ ਜੰਮ ਰਹੇ ਇਸ ਵਕਤ। ਬੇਸ਼ੱਕ ਹੰਸਰਾਜ ਦਾ ਥਾਂ ਥਾਂ 'ਤੇ ਵਿਰੋਧ ਹੋ ਰਿਹਾ ਤੇ ਪਰ ਉੱਥੇ ਜਿਹੜਾ ਹੰਸਰਾਜ ਹੰਸ ਦਾ ਜਿਹੜਾ ਕਹਿ ਦਈਏ ਕਿ ਕੋਈ ਜ਼ਿਆਦਾ ਦਬਦਬਾ ਨਹੀਂ, ਸਿਰਫ ਆਮ ਆਦਮੀ ਪਾਰਟੀ ਦਾ ਰਹਿ ਗਿਆ ਸੀ। ਹੁਣ ਲੱਗਦਾ ਹੈਗਾ ਇੱਕ ਨਵਾਂ ਦਾਅ ਕਹਿ ਲਈਏ ਆਪਾਂ ਅਕਾਲੀ ਦਲ ਵੱਲੋਂ ਤੇ ਸਿਮਰਨਜੀਤ ਮਾਨ ਵੱਲੋਂ ਅਤੇ ਕੁਝ ਹੋਰ ਜਥੇਬੰਦੀਆਂ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਸਰਬਜੀਤ ਸਿੰਘ ਪੁੱਤਰ ਬੇਅੰਤ ਸਿੰਘ ਦਾ, ਜਿਸ ਨੇ 1984 ਦੇ ਵਿੱਚ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹਿਆ ਸੀ, ਉਹਦੇ ਪੁੱਤ ਨੂੰ ਜਿਹੜਾ ਆਜ਼ਾਦ ਉਮੀਦਵਾਰ ਤੇ ਖੜ੍ਹਾ ਕੀਤਾ ਗਿਆ ਗਾ। ਇੱਥੋਂ ਸੂਤਰਾਂ ਮੁਤਾਬਕ ਇਹ ਦੱਸਿਆ ਜਾ ਰਿਹਾ ਹੈਗਾ ਕਿ ਅਕਾਲੀ ਦਲ ਬਾਦਲ ਫੁੱਲ ਸਪੋਰਟ ਕਰ ਰਿਹਾ ਗਾ। ਜੇਕਰ ਅਜਿਹਾ ਹੁੰਦਾ ਗਾ ਤਾਂ ਇਹ ਹੋ ਸਕਦਾ ਗਾ ਕਿ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਸਰਬਜੀਤ ਸਿੰਘ ਦਾ ਪਲੜਾ ਭਾਰਾ ਹੋ ਸਕਦਾ ਗਾ। ਹਰਸਿਮਰਤ ਕੌਰ ਫਿਰੋਜ਼ਪੁਰ ਤੋਂ ਸੀਟ ਲੜ ਰਹੀ ਆ। ਇਹ ਵੀ ਸਾਨੂੰ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਜਿਹੜੀ ਹਰਸਿਮਰਤ ਕੌਰ ਬਾਦਲ ਆ, ਉਹ ਫਿਰੋਜ਼ਪੁਰ ਤੋਂ ਚਲੀ ਗਈ ਆ। ਹੁਣ ਸਭ ਤੋਂ ਵੱਡਾ ਬਠਿੰਡਾ ਸੀਟ ਤੇ ਫਰੀਦਕੋਟ ਸੀਟ, ਦੋ ਸੀਟਾਂ ਤੇ ਇੱਕ ਅਹਿਮ ਗੱਲ ਚੱਲਦੀ ਜਾ ਰਹੀ ਆ ਕਿ ਫਰੀਦਕੋਟ ਦੇ ਵਿੱਚੋਂ ਕੱਲ੍ਹ ਤੋਂ ਜਿਹੜਾ ਉਮੀਦਵਾਰ ਨੇ ਐਲਾਨ ਕੀਤਾ ਆਜ਼ਾਦ ਉਮੀਦਵਾਰ ਵਜੋਂ ਸਰਬਜੀਤ ਸਿੰਘ ਪੁੱਤਰ ਬੇਅੰਤ ਸਿੰਘ ਆ, ਤੇ ਉੱਥੇ ਜਿਹੜਾ ਅਕਾਲੀ ਦਲ ਵੱਲੋਂ ਇੱਕ ਉਮੀਦਵਾਰ ਖੜ੍ਹਾ ਕੀਤਾ ਗਿਆ, ਹੋ ਸਕਦਾ ਉਹਨੂੰ ਵਾਪਸ ਲੈ ਲੈਣ ਜਾਂ ਹੋ ਸਕਦਾ ਪ੍ਰਚਾਰ ਦੌਰਾਨ ਉਸ ਦੀ ਹੀ ਸਪੋਰਟ ਲੈਤੀ ਜਾ ਸਕੇ। ਇਹ ਜਿਹੜੀਆਂ ਖਬਰਾਂ ਨੇ ਸੂਤਰਾਂ ਮੁਤਾਬਕ ਤੋਂ ਸਾਨੂੰ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਬਾਦਲ, ਅਕਾਲੀ ਦਲ ਬਾਦਲ ਤੇ ਸਿਮਰਨਜੀਤ ਮਾਨ ਅਤੇ ਕੁਝ ਹੋਰ ਪਾਰਟੀਆਂ ਸਰਦਾਰ ਸਰਬਜੀਤ ਸਿੰਘ ਪੁੱਤਰ ਬੇਅੰਤ ਸਿੰਘ ਦਾ ਜਿਹੜਾ ਉਹ ਹਮਾਇਤ ਕਰ ਸਕਦੀਆਂ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ। ਦੂਸਰੀ ਜਿਹੜੀ ਹੈਗੀ ਆ, ਪਹਿਲਾਂ ਦੱਸ ਕੇ ਗਿਆ ਕਿ ਬਠਿੰਡੇ ਤੋਂ ਜਿਹੜਾ ਹੈਗਾ ਕੈਂਡੀਡੇਟ ਆ ਜਿਹੜਾ, ਜੇ ਸੁਖਬੀਰ ਬਾਦਲ ਖੜ੍ਹਾ ਹੁੰਦਾ ਗਾ, ਹੋ ਸਕਦਾ ਲੋਕ ਐਤਕੀ ਜਿਹੜਾ ਆਮ ਆਦਮੀ ਪਾਰਟੀ ਤੋਂ ਕੁਝ ਜਿਹੜੇ ਅੱਕੇ ਨੇ ਲੋਕ 2 ਸਾਲਾਂ ਦੇ ਕਾਰਜਕਾਰੀ ਤੋਂ, ਥਾਂ ਥਾਂ ਤੇ ਜਿਹੜਾ ਉਹਨਾਂ ਦਾ ਵੀ ਘਿਰਾਓ ਹੋ ਰਿਹਾ ਹੈਗਾ, ਹੋ ਸਕਦਾ ਸੁਖਬੀਰ ਬਾਦਲ ਇੱਥੇ ਦਾਅ ਖੇਡ ਜੇ।
ਤੁਹਾਨੂੰ ਕਿਹੜਾ ਕੈਂਡੀਡੇਟ ਲੱਗਦਾ ਗਾ ਫਰੀਦਕੋਟ ਤੋਂ, ਬਠਿੰਡੇ ਤੋਂ, ਵੀ ਕਿਹੜਾ ਜਿੱਤਦਾ ਦਿਖਾਈ ਦੇ ਰਿਹਾ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਨੇ ਨੇ, ਤਾਂ ਕਿ ਤੁਹਾਡੇ ਕਮੈਂਟ ਪੜ੍ਹ ਕੇ ਤੁਹਾਡੀਆਂ ਤੁਸੀਂ ਵੀ ਰਾਏ ਦਿਓ ਕਿ ਇਸ ਵਕਤ ਜਿਹੜੀ ਅਕਾਲੀ ਦਲ ਵੱਲੋਂ ਇੱਕ ਜਿਹੜੀ ਇਹ ਨਵੀਂ ਚਾਲ ਖੇਡੀ ਗਈ ਆ, ਜਾਣੀ ਕਿ ਬਠਿੰਡੇ ਤੋਂ ਸੁਖਬੀਰ ਸਿੰਘ ਬਾਦਲ ਚੋਣ ਲੜ ਰਿਹਾ। ਤੁਸੀਂ ਆਪਣੇ ਕਮੈਂਟ ਬਾਕਸ ਰਾਹੀਂ, ਕਮੈਂਟ ਰਾਹੀਂ ਦੱਸਣਾਗਾ ਕਿ ਜਿਹੜਾ ਬਠਿੰਡੇ ਤੋਂ ਸੁਖਬੀਰ ਬਾਦਲ ਚੋਣ ਲੜ ਰਿਹਾ ਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਚੋਣ ਲੜ ਰਿਹਾ ਤੇ ਫਿਰੋਜ਼ਪੁਰ ਤੋਂ ਹਰਸਿਮਰਤ ਚੋਣ ਲੜ ਰਹੀ ਆ। ਬਠਿੰਡਾ ਸੀਟ ਤੇ ਫਰੀਦਕੋਟ ਸੀਟ ਦੋਨਾਂ ਦਾ ਮੁਲਾਂਕਣ ਕਰਕੇ ਦੱਸਣਾ ਤੁਸੀਂ ਕਿ ਇਹਦੇ ਵਿੱਚ ਸਰਬਜੀਤ ਸਿੰਘ ਪੁੱਤਰ ਬੇਅੰਤ ਸਿੰਘ ਤੇ ਸੁਖਬੀਰ ਸਿੰਘ ਬਾਦਲ, ਲੱਖਾ ਸਿਧਾਣਾ ਤੇ ਹੋਰ ਤਮਾਮ ਜਿਹੜੇ ਲੀਡਰ ਖੜੇ ਹੋਏ ਨੇ, ਉਹਨਾਂ ਦੇ ਵਿੱਚੋਂ ਕੌਣ ਬਾਜੀ ਮਾਰ ਸਕਦਾ ਗਾ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।